ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਦੀਪ ਸਿੰਘ Virk, Virk Ayrshire Farm Shergarh ਤੋਂ। ਦੋਸਤੋ, ਅੱਜ ਤੁਹਾਨੂੰ ਛੋਟੇ ਛੋਟੇ ਟਿਪਸ ਜਿਹੜੇ ਨੇ ਬਹੁਤ ਕੰਮ ਦੀਆਂ ਗੱਲਾਂ ਦੱਸਣ ਜਾ ਰਹੇ ਹਾਂ। ਉਮੀਦ ਹੈ ਤੁਹਾਨੂੰ ਇਹ ਪਸੰਦ ਆਉਣਗੇ ਤੇ ਨਾ ਇਹ ਕਦੀ ਕਿਸੇ ਨੇ ਦੱਸੀਆਂ ਹੋਣਗੀਆਂ। ਇਹ ਗੱਲਾਂ ਸੁਣ ਕੇ ਤੁਸੀਂ ਆਪਣੇ ਫਾਰਮ ਤੇ 50 ਤੋਂ 60 ਤੋਂ ਕੀ 70% ਤੱਕ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਦਾ ਤੁਸੀਂ ਖਾਤਮਾ ਕਰ ਸਕਦੇ ਹੋ, ਮੁਕਤ ਕਰ ਸਕਦੇ ਹੋ ਆਪਣੇ ਫਾਰਮ ਨੂੰ ਬਿਮਾਰੀਆਂ ਤੋਂ, ਕੀਟਾਣੂਆਂ ਤੋਂ। ਤੇ ਜਿਹੜਾ ਕਿ ਅਸੀਂ ਸਾਡੇ 10 ਸਾਲ ਦਾ ਤਜਰਬਾ, ਅਸੀਂ ਐਵੇਂ ਹੀ ਕੰਮ ਕਰ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਦੋਸਤੋ, ਤੁਹਾਡਾ ਜਿਹੜਾ ਫਾਰਮ ਦਾ ਐਂਟਰੀ ਗੇਟ ਹੈ, ਜਿਹੜਾ ਬਾਹਰ ਦੇਖੋ ਸਾਡਾ ਐਂਟਰੀ ਗੇਟ ਹੈ, ਇੱਥੇ ਅਸੀਂ ਡੇਲੀ ਫਰਨਾਈਲ ਵਗੈਰਾ, ਗੈਂਡਾ ਫਰਨਾਈਲ ਘੋਲ ਕੇ ਇੱਦਾਂ ਖਿਲਾਰ ਦਿੰਦੇ ਹਾਂ ਜਦੋਂ ਸਾਡੀਆਂ ਗੱਡੀਆਂ ਦੁੱਧ ਲੈ ਕੇ ਤੁਰ ਜਾਂਦੀਆਂ ਨੇ, ਸ਼ਾਮ ਨੂੰ ਵੀ ਤੇ ਸੁਬਾਹ ਵੀ। ਠੀਕ ਹੈ ਜੀ, ਇੱਥੇ ਜਿਵੇਂ ਮਰਜ਼ੀ ਪੈਰ ਲੱਗਦੇ ਰਹਿਣ। ਉਸ ਤੋਂ ਬਾਅਦ ਅੱਗੇ ਸਾਡਾ ਅਗਲਾ ਐਂਟਰੈਂਸ ਗੇਟ ਆ ਗਿਆ। ਜਿਹੜੇ ਕੈਨ ਨੇ ਇਹ ਸਾਡੇ ਧੁੱਪੇ ਪਏ ਹੁੰਦੇ ਨੇ, ਕਿਉਂਕਿ ਇਹ ਵੀ ਗੱਡੀ 'ਚ ਜਾਂਦੇ ਨੇ। ਇਹ ਆਪਣਾ ਸਾਰਾ ਸਿਸਟਮ ਜਿਹੜਾ ਧੁੱਪੇ ਪਿਆ ਹੋਣਾ ਚਾਹੀਦਾ ਤਾਂ ਕਿ ਜਿਹੜੇ ਨੇ ਕੀਟਾਣੂ ਖਤਮ ਹੁੰਦੇ ਰਹਿਣ ਧੁੱਪ ਨਾਲ। ਅੱਗੇ ਆ ਗਿਆ ਜੀ ਸਾਡੇ ਆ ਮੇਨ ਐਂਟਰੈਂਸ। ਇੱਥੇ ਅਸੀਂ ਲਿਖ ਕੇ ਆਇਆ ਵੀ ਅੱਗੇ ਅੰਦਰ ਕੋਈ ਨਾ ਜਾਵੇ। ਤੇ ਇਹਦੇ 'ਚ ਸਾਡੀ ਹੈਗੀ ਹੈ ਜੀ, ਆਹ ਦੇਖੋ, ਇਹਦੇ 'ਚ ਸਾਡੀ ਹੈਗੀ ਹੈ ਜੀ, ਆਹ ਚੱਲ ਪੂਗੀ ਜਿੰਨੀ ਕੁ ਲੋੜ ਮੁਤਾਬਿਕ ਗੈਂਡਾ ਦੀ ਫਰਨਾਈਲ। ਥੋੜ੍ਹੀ ਟੂਟੀ ਦੀ ਦਿੱਕਤ ਹੈ, ਇਹ ਗੈਂਡਾ ਦੀ ਫਰਨਾਈਲ ਹੈ ਜੀ ਪਾਈ ਹੋਈ। ਤੇ ਜਦੋਂ ਅਸੀਂ ਜਾਣ, ਜਦੋਂ ਕੋਈ ਓਭੜ ਬੰਦਾ ਆਉਂਦਾ ਜਾਂ ਅਸੀਂ ਅੰਦਰ ਸੁਬਾਹ ਸਵੇਰੇ ਜਾਣਾ, ਤਾਂ ਇਹਨੂੰ ਸ਼ੇਕ ਕਰਕੇ ਜਾਣਾ ਐਂ ਪੈਰਾਂ ਨੂੰ ਐਦਾਂ। ਚਲੇ ਗਏ, ਫਿਰ ਆਪਣਾ ਕੰਮ ਧੰਦਾ ਕੀਤਾ, ਲੇਬਰ ਵਾਲੇ ਨੇ ਵੀ ਕੀਤਾ, ਆਪਾਂ ਵੀ ਕੀਤਾ। ਉਸ ਤੋਂ ਬਾਅਦ ਜਿੰਨੀ ਵਾਰ ਵੀ ਫਾਰਮ ਦੇ ਅੰਦਰ ਵੜਿਆ ਜਾਊਗਾ, ਹਾਂ ਜੇ ਤਾਂ ਉਹ ਬੰਦਾ ਆਪਣੇ ਖੇਤਾਂ ਖੂਤਾਂ 'ਚ ਫਾਰਮ 'ਚ ਰਹਿੰਦਾ ਫਿਰ ਤਾਂ ਗੱਲ ਹੋਰ ਹੈ। ਅਗਰ ਉਹ ਬੰਦਾ ਬਾਜ਼ਾਰ 'ਚ ਜਾ ਕੇ ਆਇਆ, ਅਗਰ ਉਹ ਬੰਦਾ ਡੇਅਰੀ 'ਚੋਂ ਜਾ ਕੇ ਆਇਆ, ਅਗਰ ਉਹ ਬੰਦਾ ਕਿਤੋਂ ਘੁੰਮ ਫਿਰ ਕੇ ਆਇਆ, ਤਾਂ ਬਾਈ ਹਰ ਵਾਰੀ ਪੈਰ ਜਿਹੜੇ ਨੇ ਦਵਾਈ ਨਾਲ ਕਲੀਨ ਕਰਕੇ ਫਿਰ ਅੰਦਰ ਜਾਣਗੇ। ਉਸ ਤੋਂ ਬਾਵਜੂਦ ਇਹ ਹੈ ਸਾਡਾ ਸ਼ੂਜ਼। ਅਗਰ ਤਾਂ ਅਸੀਂ ਐਮਰਜੈਂਸੀ ਉਹਨਾਂ ਚੱਪਲ ਜਾਂ ਸ਼ੂਜ਼ ਨਾਲ ਜਾਣਾ ਅੰਦਰ, ਤਾਂ ਅਸੀਂ ਉੱਥੇ ਫਰਨੈਲ ਪਾ ਕੇ ਪੈਰਾਂ ਨੂੰ ਸ਼ੇਕ ਕਰਕੇ ਜਾਵਾਂਗੇ ਇੱਦਾਂ ਇੱਦਾਂ। ਨਹੀਂ ਤਾਂ ਸਾਡੇ ਆਹ ਸ਼ੂਜ਼ ਪਏ ਹੋਏ ਨੇ, ਇੱਥੋਂ ਅਸੀਂ ਆਪਣੇ ਜਿਹੜੇ ਨੇ ਜੁੱਤੀ ਬਦਲਾਂਗੇ ਤੇ ਉੱਥੋਂ ਫਿਰ ਉਹਦੇ ਨਾਲ ਜਾਵਾਂਗੇ ਜੀ, ਇਹ ਪਾ ਕੇ। ਇੱਧਰ ਸਾਡਾ ਸਾਰਾ ਓਪਨ ਏਰੀਆ ਜਿੱਥੇ ਫੀਡ ਦਾ TMR ਹੁੰਦਾ, ਫੀਡ, ਮਿਲਕਿੰਗ ਮਸ਼ੀਨ, ਸਾਰਾ ਕੁਛ ਇੱਧਰ ਪਿਆ ਜੀ। ਤੇ ਇੱਕ ਹੋਰ ਪਲੱਸ ਪੁਆਇੰਟ ਆ ਦੋਸਤੋ, ਮਿਲਕਿੰਗ ਕਰਦੇ ਆ ਮੈਂ ਵੇਖਿਆ ਕਿ ਮਿਲਕਿੰਗ ਮਸ਼ੀਨ ਦੇ ਵਿੱਚ ਸਫਾਈ ਨਹੀਂ ਹੁੰਦੀ। ਇਹ ਪੂਰੇ ਲਾਈਨਰ ਪੂਰੇ ਸਾਫ਼ ਹੋਣੇ ਚਾਹੀਦੇ ਨੇ, ਕੋਲਾ ਉਹ ਪੂਰਾ ਸਾਫ਼ ਹੋਣਾ ਚਾਹੀਦਾ। ਹਰ ਹਫਤੇ ਬਾਅਦ ਮਿਲਕਿੰਗ ਮਸ਼ੀਨ ਦੀ ਦੇਖੋ ਸਫਾਈ ਹੋਣੀ ਚਾਹੀਦੀ ਹੈ, ਬਿਲਕੁਲ ਐਵੇਂ ਫਰੈਸ਼ ਰਹਿਣੀ ਚਾਹੀਦੀ ਹੈ ਅਗਰ ਚਲਾਣੀ ਹੈ। ਉਹਦੇ ਬਾਵਜੂਦ ਮੈਂ ਅਕਸਰ ਡੇਲੀ ਕਈ ਵਾਰ ਵੀਡੀਓ ਤੇ ਦੇਖਿਆ, ਮੈਂ ਬੋਲਣ ਦੀ ਕੋਸ਼ਿਸ਼ ਕਰਦਾ ਸੀ ਕਿ ਲੋਕ ਪਤਾ ਕੀ ਕਰਦੇ ਨੇ, ਜਦੋਂ ਢੱਕਣ ਖੋਲ੍ਹਦੇ ਨੇ ਮਿਲਕਿੰਗ ਮਸ਼ੀਨ ਦਾ ਜੀ, ਉੱਤੇ ਟੰਗ ਦਿੰਦੇ ਨੇ ਸਾਈਡ 'ਚ। ਉਹਦਾ ਕੀ ਹੁੰਦਾ, ਦੁੱਧ ਥੱਲੇ ਡੁੱਲਦਾ ਹੈ। ਕਈ ਪਸ਼ੂਆਂ ਥੱਲੇ ਵੀ ਜ਼ਿਆਦਾ ਦੁੱਧ ਹੁੰਦਾ, ਉਹ ਵੀ ਫਰਸ਼ 'ਤੇ ਖਿੰਡਦਾ ਰਹਿੰਦਾ ਹੈ। ਤੁਸੀਂ ਇੱਦਾਂ ਕਰਨਾ ਜੀ, ਇੱਕ ਬਾਲਟੀ 'ਚ ਪਾਣੀ ਪਾ ਕੇ ਰੱਖ ਲੈਣਾ, ਉਹਦੇ ਵਿੱਚ ਲਾਲ ਦਵਾਈ ਪਾ ਲੈਣੀ ਆ। ਦੇਖੋ, ਲਾਲ ਦਵਾਈ ਪਾ ਲੈਣੀ ਹੈ। ਇਹਦੇ ਨਾਲ ਹੀ ਤੁਸੀਂ ਥਣ ਧੋਣੇ ਨੇ, ਇਹਦੇ ਨਾਲ ਹੀ ਤੁਸੀਂ ਮਸ਼ੀਨ ਧੋਣੀ ਹੈ। ਜਦੋਂ ਤੁਸੀਂ ਦੁੱਧ ਦਾ can ਦਾ ਢੱਕਣ ਪੱਟਣਾ ਵੈਂਸਨ ਵਾਲੀ ਡਰੰਮੀ ਦਾ, ਉਹ ਢੱਕਣ ਬਾਲਟੀ ਦੇ ਉੱਪਰ ਰੱਖਣਾ ਹੈ। ਇਹਦੇ ਵਿੱਚ ਇੱਕ ਵੀ ਬੂੰਦ ਜਿਹੜੀ ਦੁੱਧ ਦੀ ਫਰਸ਼ ਦੇ ਥੱਲੇ ਨਹੀਂ ਡਿੱਗਣੀ ਚਾਹੀਦੀ। ਜੇ ਤੁਹਾਡਾ ਕੋਈ ਪਸ਼ੂ ਫਰਸ਼ ਤੇ ਬੈਠਾ ਹੈ, ਉਹਦਾ ਦੁੱਧ ਕਿਸੇ ਨਾ ਕਿਸੇ ਕਾਰਨ ਨਾਲ ਵਗ ਗਿਆ, ਤਾਂ ਉਸ ਦੁੱਧ ਦੇ ਉੱਪਰ ਵੀ ਫਰਨਾਇਲ ਦੀ ਸਪਰੇਅ ਸਵੇਰੇ ਸ਼ਾਮ, ਜਿੱਥੇ ਡੁੱਲ੍ਹਿਆ ਉੱਥੇ ਪਾ ਸਕਦੇ ਹੋ, ਨਹੀਂ ਤਾਂ ਸਾਰੇ ਵਾੜੇ ਦੇ ਵਿੱਚ ਫਰਨਾਇਲ ਦੀ ਸਪਰੇਅ ਸਵੇਰੇ ਸ਼ਾਮ, ਮਿਲਕਿੰਗ ਤੋਂ ਪਹਿਲਾਂ ਤੇ ਮਿਲਕਿੰਗ ਤੋਂ ਬਾਅਦ ਤੇ ਸ਼ਾਮ ਨੂੰ ਮਿਲਕਿੰਗ ਤੋਂ ਬਾਅਦ, ਅਗਰ ਦੁੱਧ ਖਿੰਡਦਾ ਤਾਂ। ਜੇ ਤੁਸੀਂ ਆਹ ਕੰਮ ਕਰ ਲਓਗੇ, ਦੁੱਧ ਖਿੰਡਦਾ ਨਹੀਂ ਬਿਲਕੁਲ ਵੀ। ਜਿਹੜਾ ਖਿੰਡੂਗਾ ਇਹਦੇ ਵਿੱਚ ਹੀ ਰਹੂਗਾ। ਮੁੜ ਕੇ ਤੁਸੀਂ ਮਸ਼ੀਨ ਇਸੇ ਪਾਣੀ ਨਾਲ ਕਲੀਨ ਕਰਕੇ ਤੇ ਪਾਣੀ ਡੋਲ੍ਹ ਦੇਣਾ। ਉਹਦੇ ਨਾਲ ਤੁਹਾਡੀ ਜਿਹੜੀ ਹੈ ਮਸਟਾਈਟਸ ਦੀ ਸਮੱਸਿਆ ਖਤਮ ਹੋ ਜਾਊਗੀ। ਜਿਹੜੇ ਲੋਕ ਕਹਿੰਦੇ ਨੇ ਜੀ ਸਾਡੇ ਮਸਟਾਈਟਸ ਆ ਗਈ, ਅਸੀਂ ਟੌਕਸਿਨ ਬਾਈਂਡਰ ਵੀ ਯੂਜ਼ ਕਰ ਰਹੇ ਹਾਂ, ਫੀਡ ਵੀ ਵਧੀਆ ਪਾ ਰਹੇ ਹਾਂ, ਫਿਰ ਵੀ ਮਸਟਾਈਟਸ ਆ ਗਈ। ਬਾਈ ਜੀ, ਮਸਟਾਈਟਸ ਆਉਂਦੀ ਨਹੀਂ, ਮਸਟਾਈਟਸ ਤੁਸੀਂ ਖੁਦ ਲੈ ਕੇ ਆਉਂਦੇ ਹੋ। ਤੁਸੀਂ ਕਿਤੋਂ ਦੁਕਾਨ ਤੇ ਗਏ, ਕਿਤੇ ਡੇਅਰੀ ਤੇ ਗਏ, ਤੁਸੀਂ ਉੱਥੋਂ ਮਸਟਾਈਟਸ ਖੁਦ ਆਪਣੇ ਪੈਰਾਂ ਨਾਲ ਲੈ ਕੇ ਆਏ। ਉਸ ਤੋਂ ਬਾਅਦ ਤੁਸੀਂ ਦੁੱਧ ਫਰਸ਼ ਤੇ ਡਿੱਗਣ ਦਿੱਤਾ। ਜਿੱਥੇ ਛਾਵੇਂ ਦੁੱਧ ਡਿੱਲਦਾ, ਜਿੱਥੇ ਧੁੱਪੇ ਦੁੱਧ ਡੁੱਲਦਾ, ਉੱਥੇ ਤਾਂ ਬੈਕਟੀਰੀਆ ਖਤਮ ਹੋ ਜਾਂਦਾ ਧੁੱਪ ਨਾਲ। ਸਰਦੀਆਂ ਜਿਵੇਂ ਪਿੱਛੇ ਲੰਘ ਕੇ ਗਈਆਂ ਨੇ, ਉੱਥੇ ਕੀ ਹੁੰਦਾ ਜੀ, ਜਦੋਂ ਦੁੱਧ ਡੁੱਲਦਾ ਰਾਤ ਨੂੰ ਬੈਕਟੀਰੀਆ ਗਰੋ ਕਰ ਜਾਂਦਾ, ਜਦੋਂ ਅਗਲੇ ਦਿਨ ਡੰਗਰ ਬਹਿੰਦੇ ਨੇ ਫਿਰ ਉਹ ਜਿਹੜਾ ਫੈਲ ਜਾਂਦਾ ਤਾਂ ਗਾਵਾਂ ਨੂੰ ਮਸਟਾਈਟਸ ਕਰਦਾ। ਇਸੇ ਕਰਕੇ ਦੁੱਧ ਦਾ ਬੈਕਟੀਰੀਆ ਜਿਹੜਾ ਸਭ ਤੋਂ ਵੱਧ ਖਤਰਨਾਕ ਜਿਹੜੀ ਮਸਟਾਈਟਸ ਕ੍ਰੀਏਟ ਕਰਦਾ। ਇਸੇ ਕਰਕੇ ਅਗਰ ਤੁਸੀਂ ਇਹ ਛੋਟੇ ਛੋਟੇ ਟਿਪਸ ਜਿਹੜੇ ਨੇ ਅਪਣਾ ਲਓਗੇ, ਮਿਲਕਿੰਗ ਦਾ ਖਾਸ ਕਰਕੇ ਦੁੱਧ ਨਹੀਂ ਨੀਚੇ ਡੁੱਲਣਾ ਚਾਹੀਦਾ ਜਾਂ ਗਾਂ ਦੇ ਅੱਡਰ 'ਚੋਂ ਦੁੱਧ ਨੀਚੇ ਵਗਣਾ ਨਹੀਂ ਚਾਹੀਦਾ ਫਰਸ਼ ਤੇ, ਤੇ ਤੁਹਾਡਾ ਜਿਹੜਾ ਹੈ 90% ਮਸਟਾਈਟਸ ਖਤਮ ਹੋ ਜਾਊਗੀ ਇਦਾਂ ਹੀ, ਬਿਲਕੁਲ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਊਗੀ। ਅਕਸਰ ਲੋਕ ਕੀ ਕਰਦੇ ਨੇ, ਮਿਲਕਿੰਗ ਕਰ ਲਈ, ਦੁੱਧ ਥੱਲੇ ਡੁੱਲ੍ਹ ਗਿਆ ਫਰਸ਼ ਤੇ, ਜਾਂ ਕਈ ਵਾਰੀ ਧਾਰਾਂ ਮਾਰ ਕੇ ਚੈੱਕ ਕਰ ਲਈਆਂ, ਫਰਸ਼ ਨੂੰ ਸਾਫ਼ ਹੀ ਨਹੀਂ ਕਰਦੇ। ਇਸੇ ਕਰਕੇ ਜੀ ਅਗਰ ਤੁਸੀਂ ਧਾਰਾਂ ਮਾਰ ਕੇ ਕੱਲੀ ਕੱਲੀ ਗਾਂ ਨੂੰ ਚੈੱਕ ਕਰਦੇ ਹੋ ਤਾਂ ਫਰਸ਼ ਦੀ ਕਲੀਨਿੰਗ ਜ਼ਰੂਰੀ ਹੈ। ਕਿਸੇ ਵੀ ਲਾਲ ਦਵਾਈ ਨਾਲ ਕਰ ਸਕਦੇ ਹੋ, ਕਿਸੇ ਵੀ ਫਰਨਾਈਲ ਨਾਲ ਕਰ ਸਕਦੇ ਹੋ। ਅਸੀਂ ਹੁਣ ਧਾਰਾਂ ਵੀ ਨਹੀਂ ਮਾਰਦੇ, ਅਸੀਂ ਉੱਦਾਂ ਵੀ ਥਣ ਚੈੱਕ ਨਹੀਂ ਕਰਦੇ, ਓਕੇ ਹੁੰਦਾ ਬਿਲਕੁਲ। ਅਗਰ ਕਿਤੇ ਨਾ ਕਿਤੇ ਦੁੱਧ ਖਿੰਡਦਾ, ਮਸ਼ੀਨ ਖੋਲ੍ਹਣ ਲੱਗਿਆ ਖਿੰਡਦਾ, ਜਾਂ ਵੈਸੇ ਡੰਗਰ ਦੇ ਬਹਿਣ ਤੇ ਲੀਕ ਹੁੰਦਾ, ਕਈ ਵਾਰ ਕਿਸੇ ਥਣ ਚੋਂ ਦਾਬ ਆ ਜਾਂਦੀ ਹੈ, ਤਾਂ ਉੱਥੇ ਅਸੀਂ ਜ਼ਰੂਰ ਗੈਂਡਾ ਫਰਨਾਈਲ ਪਾਉਂਦੇ ਹਾਂ। ਤੇ ਅਸੀਂ ਆਪਦੇ ਫਾਰਮ ਤੋਂ ਜਿਹੜੀ ਸਾਡੇ ਬਿਲਕੁਲ ਵੀ ਜ਼ੀਰੋ ਦੇ ਬਰਾਬਰ ਜਿਹੜੇ ਨੇ ਮਸਟਾਈਟਸ ਦੇ ਕੇਸ ਨੇ। ਹੁਣ ਦੇ ਇਹਨਾਂ ਦਿਨਾਂ ਦੇ ਵਿੱਚ ਤੇ ਕਲੀ ਤੇ ਗੈਂਡਾ ਫਰਨਾਈਲ ਬਹੁਤ ਜ਼ਰੂਰੀ ਹੈ, ਕਿਉਂਕਿ FMD ਚੱਲ ਰਹੀ ਹੈ। ਅਸੀਂ ਹਫਤੇ ਬਾਅਦ ਸਾਰੇ ਇੱਥੇ ਵੀ ਤੋੜ ਉੱਥੋਂ ਤੱਕ ਜਿਹੜੀ ਹੈ ਫਰਨਾਈਲ ਮਰਵਾ ਦਿੰਦੇ ਹਾਂ, ਤਾਂ ਕਿ ਕਿਸੇ ਵੀ ਤਰ੍ਹਾਂ ਦਾ ਬੈਕਟੀਰੀਆ ਜਿਹੜਾ ਫਾਰਮ ਦੇ ਅੰਦਰ ਨਾ ਜਾ ਸਕੇ। Thank you ਜੀ।